लो गाइस, भेलपूरी खा रहा है वो। ਮੈਂ ਆ ਵਾਲੇ ਲਏ, ਆ ਵਾਲੇ ਅੰਦਰ ਪਏ ਆ, ਚਾਹ ਬਣਾਵਾਂਗੇ। अंकल जी कुछ नोट करते हुए, जिसको जो लेना है वो ले सकता है, काफी कुछ है। हमको भी दे दो थोड़ा सा। टेस्टी है।
ਹੂੰ ਮੈਂ ਦਿੱਤਾ।
ਲਾਲੇ ਨੇ ਫੋਨ ਰੱਖਿਆ
हम्म हम्म
ਇਹ ਨਹੀਂ
ਇਹਨੇ ਛੇੜ ਪਾਤੀ ਹੈ ਜਵਾਕਾਂ ਨੂੰ ਵੀ, ਉਹ ਵੀ ਆਏ ਹੁਣ ਉੱਤੋਂ।
ਅੰਕਲ ਜਾਣਾ ਮੈਂ
ਆ ਉੱਤੋਂ ਆਏ ਜੇ ਵੇਖ ਕੇ ਸਾਨੂੰ।
ਪਿੱਛੇ ਹੀ ਜਾਣਾ ਮੈਂ।
ਠੀਕ ਹੈ, ਫੋਨ ਚੱਕ ਲਿਆ।
ਲਓ ਜੀ, ਸ਼ੁਰੂਆਤ ਵੇਖੋ ਕੁੱਤੇ ਨਾਲ ਹੁੰਦੀ ਹੋਈ। ਮੀਂਹ ਪੈ ਗਿਆ ਹੈ ਬਹੁਤ ਜ਼ਿਆਦਾ, ਅੱਜ ਤਾਂ ਪੈਂਦਾ ਹੀ ਰਿਹਾ। ਆਹ ਤੁਸੀਂ ਚੈੱਕ ਕੀਤੀਆਂ ਹੀ ਹੋਣੀਆਂ। ਜਿੱਦਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਆਪਾਂ ਗਏ ਸੀ ਫੋਨ ਲੈਣ ਵਾਸਤੇ ਹਨਾ ਕੱਲ, ਐਵੇਂ ਲਾ ਲੂ ਗਏ ਲਾਰੇ ਲੂਰੇ ਜੇ ਤੈਨੂੰ ਫੋਨ ਲੈ ਕੇ ਦਿੰਨੇ ਗੇਮਾਂ ਵਾਸਤੇ, ਆਹ ਕਰਦੇ ਆ ਉਹ ਕਰਦੇ ਆ, ਕੋਈ ਨਹੀਂ ਸੁਣੀ ਮੇਰੀ ਕਿਸੇ ਨੇ ਗੱਲ। ਹੁਣ ਫਿਲਹਾਲ ਇੱਕ ਵਾਰੀ ਮੈਂ ਚੱਲੀ ਦੁਕਾਨ ਤੇ ਆ ਵਿਖਾਉਣ ਵਾਸਤੇ ਵੀ ਇਹਦਾ ਕੀ ਹੈਗਾ ਹਾਲ ਚਾਲ ਇਹਦਾ, ਮੈਂ ਪੁੱਛਦੀ ਉਹਨੂੰ ਕਰਦੀ ਆ। ਇਹ ਆਹੀ ਠੀਕ ਹੈ, ਮੇਰਾ ਤੇ ਬਿਗ ਬੌਸ ਬਿਨਾਂ ਬਈ ਇੱਕ ਮਿੰਟ ਨਹੀਂ ਸਰਦਾ, ਇੰਨੇ ਦਿਨ ਹੋ ਗਏ ਮੈਨੂੰ ਸਾਰਨ ਡਈ ਨੂੰ ਜੀਂਦ ਵਾਲੇ ਫੋਨ ਤੋਂ ਵੇਖ ਵੇਖ ਕੇ।
ਉਹਨਾਂ ਦਾ ਤਾਂ ਉਹਨਾਂ ਦਾ ਤਾਂ ਵੀਕਐਂਡ ਵਿਚਾਰਿਆਂ ਦਾ ਉਹ ਨਹੀਂ ਹੁੰਦਾ ਪੂਰਾ ਇਹਦੇ ਇਹਦੇ ਬਿਨਾਂ ਇਹਦੇ ਬਿਨਾਂ।
ਸ਼ੈਫੀ ਹਾਂ, ਉਹਨਾਂ ਦਾ ਵੀਕਐਂਡ ਨਹੀਂ ਹੁੰਦਾ ਮੇਰੇ, ਮੈਂ ਉਹਨਾਂ ਤੋਂ ਬਿਨਾਂ, ਕਮੈਂਟਾਂ ਤੋਂ ਬਿਨਾਂ, ਮੇਰੇ ਉਹਦੇ ਤੋਂ ਬਿਨਾਂ ਹਨਾ।
ਉਹ ਕਹਿੰਦੇ ਕਿ ਨਹੀਂ, ਰ- ਮਨਦੀਪ ਕੌਰ ਜੀ ਤਾਂ ਲਾਈਵ ਵੇਖ ਨਹੀਂ ਰਹੇ, ਸਾਡਾ ਤਾਂ ਗੁਜ਼ਾਰਾ ਨਹੀਂ ਹੋਣ ਡਿਆ।
ਤੇ ਹਾਂ, ਉਹਨਾਂ ਦਾ ਵੀ ਨਹੀਂ ਹੁੰਦਾ, ਮੇਰਾ ਵੀ ਨਹੀਂ ਹੁੰਦਾ।
ਉਹਨਾਂ ਨੂੰ ਕੰਟੈਂਟ ਨਹੀਂ ਮਿਲਣ ਡਿਆ।
ਸੋ
ਸੌਰੀ ਸੌਰੀ ਹਮ ਸੌਰੀ ਸੌਰੀ।
ਹੋ ਗਿਆ। ਦੂਜੀ ਤੋਂ ਵੱਡੀ ਗੱਲ ਵੀ ਆ, ਮੂੰਹ ਮੇਰਾ ਦੇਖਣ ਦੇ ਤੇ ਸੁੱਜਿਆ ਪਿਆ ਸਾਰਾ, ਕਿਉਂਕਿ ਆ ਇੱਧਰਲੇ ਪਾਸੇ ਜਾੜ ਜਿਹੜੀ ਬਹੁਤ ਜ਼ਿਆਦਾ ਦੁਖਦੀ ਹੈ। ਉਹਦਾ ਟ੍ਰੀਟਮੈਂਟ ਚੱਲਣ ਡਿਆ ਥੋੜਾ ਬਹੁਤਾ, ਥੋੜਾ ਬਹੁਤਾ ਹੋਰ ਚੱਲ ਰਿਹਾ ਵੀ, ਮਤਲਬ ਹਜੇ ਹੋਏਗਾ।
ਡਾਕਟਰ ਨੇ ਕਿਹਾ ਆ ਵੀ ਦੋ ਦਿਨ ਪਹਿਲਾਂ ਤੁਸੀਂ ਖਾਣ ਪੀਣ ਦਾ ਥੋੜਾ ਪਰਹੇਜ਼ ਰੱਖੋ, ਪੋਲਾ ਪੋਲਾ ਖਾਓ। ਇਸ ਕਰਕੇ ਅੱਜ ਫੇਰ ਇਹਨੂੰ ਚੌਲ ਬਣਾ ਕੇ ਦੇਣੇ ਆ।
ਆਹਾ ਹਾਂ, ਹੂੰ ਹੂੰ ਚੌਲ ਨਹੀਂ ਡਾਕਟਰ ਕਹਿੰਦਾ ਹੁੰਦਾ, ਜਾਂ ਤਾਂ ਉਹ ਖਾਓ, ਦਲੀਆ ਖਾਓ, ਖਿਚੜੀ ਖਾਓ, ਤਾਂ ਚੌਲ ਤੜਕੇ ਵਾਲੇ ਲੂਣ ਮਿਰਚ ਵਾਲੇ ਮਾਂ ਸਪਾਈਸੀ ਜਿਹੇ ਬਣਾ, ਬਹੁਤ ਸਾਰੀਆਂ ਲਾਲ ਮਿਰਚਾਂ ਪਾ ਕੇ।
ਹੂੰ ਤਾਂ ਚੌਲ ਵੀ ਤਾਂ ਪੋਲੇ ਹੀ ਹੁੰਦੇ।
ਚੱਲਦੇ ਹਾਂ ਦੁਕਾਨ ਵਾਲੇ ਵੀਰੇ ਕੋਲ, ਵੇਹਨੇ ਨੂੰ ਵਿਖਾਉਂਦੇ ਆ ਵੀ ਇਹਦਾ ਕੀ ਹੋ ਸਕਦਾ ਹੈ ਭਰਾ।
ਬੰਦ ਤਾਂ ਨਹੀਂ ਕਰ।
ਤੇ ਇੱਕ ਮਤਲਬ ਕਿ ਜੇ ਮੰਨ ਲਓ ਅੱਜ ਦਿਨੇ ਭਿੱਜਿਆ ਆ, ਰਾਤ ਨੂੰ ਚੱਲਦਾ ਰਿਹਾ, ਸਵੇਰੇ ਜਦੋਂ ਚਾਰਜ ਲਾਇਆ ਬਲੈਕ ਹੋ ਗਿਆ ਸਾਰਾ।
ਲੋ ਗਾਇਸ, ਪਹੁੰਚ ਗਏ।
ਕਾਲਿੰਗ ਕੂਲਿੰਗ ਆ ਰਹੀ ਹੈ ਹੁਣ?
ਹਾਂ, ਕਾਲਿੰਗ ਆ ਰਹੀ, ਬਸ ਸਕਰੀਨ ਦੀ ਪ੍ਰੋਬਲਮ ਹੈ।
ਡਿਸਪਲੇ ਗੁੱਡ ਨਹੀਂ ਫਿਰ।
ਓਕੇ, ਕਿੰਨੇ ਕੁ ਦੀ ਪੈ ਜੂਗੀ?
ਮਾਡਲ ਕਿਹੜਾ ਹੈ?
ਹੁਣ ਉਹ ਕਹਿੰਦਾ ਕੱਲ ਸ਼ਾਮ ਨੂੰ ਲੈ ਲਓ।
ਲੋ ਗਾਇਸ, ਹੁਣ ਉਹ ਕਹਿੰਦਾ ਇਹਦਾ ਕੰਮ ਮੱਠਾ ਢਿੱਲਾ ਹੀ ਹੈ। ਇੱਧਰ ਜਾਣਾ ਆਪਾਂ ਸ਼ਾਪ ਤੇ। ਤੇ ਦੂਜਾ ਬਸ ਠੀਕ ਹੈ, ਬੰਨਾ ਦੇ ਆਏ ਆ ਹੁਣ। ਉਹ ਹੁਣੇ ਥੋੜੀ ਸਕਰੀਨ ਪਾ ਕੇ ਤੁਹਾਨੂੰ ਦੇ ਦਿੰਦਾ। ਉਹ ਕਹਿੰਦਾ ਕੱਲ ਨੂੰ ਲੈ ਜਾ ਜੇ ਇੱਕ ਦੋ ਵਜੇ ਲੈਣ ਆ ਜਾ।
ਆਹੋ, ਮੈਂ ਉਹਨਾਂ ਹਿਸਾਬ ਜਿਹੀ ਪਾ ਦੀ ਭਰਾਵਾ, ਬਾਲੀ ਮਹਿੰਗੀ ਨਾ ਪਾਉਣ ਦੀ ਲੋੜ ਹੈਗੀ।
ਉਹ ਆਂਦਾ ਮੈਡਮ ਚਿੰਤਾ ਨਾ ਕਰੋ, ਤੁਹਾਨੂੰ ਫੋਨ ਕਰ ਦਾਂਗੇ।
ਹਾਂ, ਕਿਹੜੀ ਪਾਉਣੀ? ਮੈਂ ਠੀਕ ਆ। ਵੀਰੇ ਨੂੰ ਕਹਿਣ ਡਈ ਵੀ ਉੱਠ ਜਾ, ਆ ਜਾ ਮੇਰੇ ਨਾਲ, ਆ ਜਾ, ਆ ਜਾ। ਉਹਨੂੰ ਥੋੜੀ ਜਿਹੀ ਨੌਲੇਜ ਹੈਗੀ, ਮੈਨੂੰ ਹੁਣ ਕੀਤਾ ਕੀ ਕੁਛ। ਚੱਲ ਪਕਾਨੇ ਵੇ।
ਵਾਓ, ਬਲੂਨ ਬਲੂਨ।
ਤੇ ਅੰਕਲ ਕੇ ਪਾਸ ਹਮ ਪਹੁੰਚਤੇ ਹੋਏ।
ਕੀ ਲੈਣ ਆਏ ਸੀ ਆਪਾਂ?
ਆਪਾਂ ਪੋਪਲੇ ਲੈਣ ਆਏ।
ਨਹੀਂ ਨਹੀਂ, ਆ ਉਹ ਸੀ ਛੋਟਾ ਜਿਹਾ ਥੱਲੇ ਮ- ਲਾਉਣ ਵਾਲੀ।
पानी।
ਹਾਂ, ਉਹ ਦੇ।
ਇਹ ਗਿੱਲਾ, ਪਰੇ ਹੋ ਜਾ ਪਰੇ।
ਪੈਰ ਰੱਖ ਚੱਲ ਉੱਪਰ।
ਆਹਾ,
ਤੇ ਹੋਰ ਕੀ ਲੈਣਾ ਸੀ?
दो सरफ, एक
ਸ਼ੈਂਪੂ।
ਹਾਂ,
कपड़े धोने।
ਹਮ।
ਕੀ? ਨਹੀਂ, ਮੈਂ ਨਹੀਂ ਖਾਣਾ, ਨਹੀਂ ਖਾਣਾ, ਨਹੀਂ ਖਾਣਾ, ਮੈਂ ਨਹੀਂ ਖਾਣਾ। ਕਿੱਡੀ ਭੁੱਖੀ ਏ, ਕਿੱਡਾ ਹਲਕ ਚੱਲਿਆ ਇਹਨੂੰ ਹੈਂ ਵੀ ਬੰਦਾ ਘਰੇ ਜਾ ਕੇ ਖਾ ਲਵੇ।
ਘਰੇ ਜਾ ਕੇ ਪੰਮੀ ਵੀਰਾ ਮੰਗੇ।
ਉਹੀ ਤਾਂ ਮੇਨ ਡਰ ਏ। ਉਹ ਮੈਡਮ ਜੀ, ਲਿਆਓ ਇਹਨੂੰ, ਇਹਨੂੰ ਫੜਾਓ।
ਹਾਂ,
ਇਹ ਨਹੀਂ ਖਾਣਾ, ਦੰਦਾਂ ਚਿਪਕ ਜੇਗਾ, ਫਿਰ ਜਾ ਜਾੜ ਪੀੜ ਹੋਊਗੀ।
ਇਧਰਲੇ ਪਾਸੇ ਚਿਪਦਾ।
ਲੈ, ਇਹ ਕੀ ਗੱਲ ਹੋਈ? ਮੂੰਹ 'ਚ ਤਾਂ ਹੈਗਾ ਹੈ ਨਾ ਮਿੱਠਾ।
ਮੈਂ ਸਾਈਡ ਤੋਂ ਹਾਰੀ
ਮਿੱਠਾ ਜਮਾ ਨਹੀਂ ਖਾਣਾ ਚਾਹੀਦਾ।
ਬਣਾ ਲਿਆ ਨਾ ਸੇਮ
ਜਾੜ ਵਾਲੇ ਬੰਦੇ ਨੂੰ ਨਹੀਂ ਖਾਣਾ ਚਾਹੀਦਾ। ਕੀ ਵਿਖਾਇਓ, ਕੀ ਬਣਾਤਾ?
ਸੇਮ ਬਣਾਤਾ।
अच्छा अच्छा, ठीक है। लो गाइस, हमारे मच्छर इतना ज़्यादा हो चुका था कि अभी हम हमारा ये ख़त्म हो गया था, हम नया लेके आए हैं। <laughs> अंकल इसको पानी कहते हैं, लेकिन हमें पता नहीं ये किसे क्या कहते हैं। क्या कहते हैं इसे, बताइए आप।
ਮੈਨੂੰ ਤੇ ਇਹ ਪਤਾ ਵੀ ਨੂੰ
ਖੋਲ ਕੇ ਮੱਛਰ ਨੱਪ ਕੇ ਪਹਿਲਾਂ
ਕੀ ਨੱਪਣਾ ਆ।
ਇਹਨੂੰ ਤਾਂਹ ਨੂੰ ਨੱਪੋ, ਤਾਂਹ ਨੂੰ। ਲਓ ਜੀ,
ਅੰਦਰ ਲਾਉਂਗੀ ਪਹਿਲਾਂ ਮੈਂ।
ਜਿੱਥੇ ਮਰਜ਼ੀ ਲਾਓ। ਆਂਦੀ ਦੋ ਦਿਨ ਲਗਾਤਾਰ ਆਂਦੀ ਚੱਲ ਗਿਆ ਨਾ।
ਫੁੱਲ ਤੇ ਛੱਡ ਦੇ। ਮੈਂ ਇਹਨੂੰ ਬੰਦ ਨਹੀਂ ਕਰਨਾ ਇਹ।
चलो बेटे, अभी लगाएगी ये, वहाँ लगाएगी दीदी जी, अब वहाँ लगाएंगे। और ये आप अभी चेक करना कि ये अब हमारे दिन रात कंटिन्यू चलेगी जब तक ये ख़त्म नहीं हो जाता। ऐसा ही है ना?
ਮੱਛਰ ਹੋਇਆ ਬਈ।
बस उन्होंने नहीं तो ही लेना है।
ਨਹੀਂ, ਮੈਂ ਚੇਂਜ ਕਰ ਲਾਂ ਫਿਰ।
<laughs> ओके, अब हम बनाते हैं राइस। लो गाइस, राइस बनके रेडी है, अब हम खाएंगे।
राइस है और उसके साथ है जी मिल्क है जी, हमारी मैडम जी के लिए है, क्योंकि इन्हें ना तो कोई सब्जी पसंद है इनके साथ और ना ही क्या पसंद है, ਦਹੀਂ।
ਤੈਨੂੰ ਮੈਂ ਕਹਿੰਦੀ ਮਿਰਚਾਂ ਵਾਲੇ ਲਾਲ ਲਾਲ ਬਣਾਈ, ਤੂੰ ਕਿਹੜਾ ਮੇਰੀ ਗੱਲ ਸੁਣੀ।
ਹੁਣ ਇੰਨੇ ਤਾਂ ਬ- ਖਾ ਕੇ ਵੇਖੋ ਤੁਸੀਂ ਪਹਿਲਾਂ। ਤੇ ਆਹ ਵੇਖ ਲਓ, ਫੋਨ ਮੈਡਮ ਜੀ ਦਾ ਬਣਿਆ ਨਹੀਂ ਹੈ, ਪਰ ਮੇਰੇ ਵਾਲੇ ਫੋਨ ਤੇ ਬਿੱਗ ਬੌਸ ਦੇਖਿਆ ਜਾ ਰਿਹਾ ਹੈ।
ਲਾਈਵ।
ਤੇ ਇਹ ਨਹੀਂ ਇਹਨੂੰ ਪਤਾ ਲੱਗਦਾ, ਦੀਦੀ ਜੀ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਸੇ ਹੋਰ ਵੀ ਪੁਰਸ਼ ਨੇ, ਕਿਸੇ ਹੋਰ ਬੰਦੇ ਨੇ ਕਿਸੇ ਹੋਰ ਬੰਦੇ ਨੇ ਵੀ ਵੇਖਣਾ ਹੁੰਦਾ।
ਖੁਸ਼ ਮਾਰ ਨਜ਼ਰ ਲਾ ਦੀ, ਪਰੇ ਹੋ ਜਾ, ਉਹ ਨੈਟ ਉੱਡ ਗਈ, ਰੇਂਜ ਉੱਡ ਗਈ, ਇੱਧਰ ਨੂੰ ਹੋ ਜਾ।
ਤੇ ਉਹ ਤੇ ਸਾਰੀ ਮੇਰੇ ਝੱਗੇ ਚੋਣੀ।
ਇੰਟਰਸਟਿੰਗ ਗੱਲਾਂ ਹੋਣ ਡੀਆਂ, ਉਹ ਡਿਸਟਰਬ ਨਾ ਕਰੋ।
ਠੀਕ ਹੈ ਜੀ।
ਮੇਰੇ ਫੇਵਰੇਟ ਪਰਸਨ ਦੋਨੇ ਜਣੇ।
ਕਿਹੜੇ ਦੋਵੇਂ ਜਣੇ? ਅਸ਼ਨੂਰ ਤੇ
ਵਿਚਾਰੇ ਦੋਵੇਂ ਕੋਗੇ ਆ।
ਅਸ਼ਨੂਰ ਤੇ ਅਭਿਸ਼ੇਕ।
ਹੂੰ।
ਠੀਕ ਹੈ ਜੀ।
ਹਮਾਰਾ ਬਜਾਜ।
ਖਾ ਕੇ ਦੱਸੋ ਕਿਵੇਂ ਬਣੇ ਚੌਲ।
ਥੋੜਾ ਥੋੜਾ ਠੰਡੇ ਤਾਂ ਹੋਣ ਦੇ।
It's spicy or not?
ਮੈਨੂੰ ਕਲਰ ਵੀ ਸਪਾਈਸੀ ਚਾਹੀਦਾ ਹੁੰਦਾ, ਤੁਸੀਂ ਸਮਝਦੇ ਨਹੀਂ ਗੱਲ ਨੂੰ।
ਪਤਾ ਮੈਨੂੰ ਤੁਹਾਨੂੰ ਲਾਲ ਲਾਲ ਦਿਖਣੇ ਚਾਹੀਦੇ।
ਓਕੇ ਆ, ਅੱਛੇ ਬਣਿਆ, ਸਪਾਈਸੀ ਆ ਪਰ ਦੇਖਣ ਵਿੱਚ ਸਪਾਈਸੀ ਨਹੀਂ ਆ।
ਹੁਣ ਇਹ ਤਾਂ ਚਾਹੁੰਦੀ ਹੈ ਬੰਦੇ ਦੀ ਹੁੰਦੀ ਰਵੇ ਸੁੜ ਸੁੜ। ਠੀਕ ਹੈ ਗਾਇਸ, ਅਸੀਂ ਵੀ ਖਾਂਦੇ ਆ।